ਸਰ ਮੈਂ ਨਾ ਇੱਥੇ ਵਾਈਫ ਨੂੰ ਰਾਤੀ ਲੈ ਕੇ ਆਇਆ ਹਾਂ ਤੇ ਇਹਨਾਂ ਨੇ ਮਾਖਿਆ ਕਿ ਵਾਈਫ ਮੇਰੀ ਦੇ ਨਾਲ ਦਰਦ ਹੋਣ ਦੀ ਪੇਟ 'ਚ ਤੇ ਇਹਨਾਂ ਨੇ ਸਰ ਮੈਨੂੰ ਨਾ ਦਵਾਈ ਦੇ ਦਿੱਤੀ ਆ ਤੇ ਮੈਂ 10 ਵਜੇ ਇੱਥੋਂ ਮੈਂ ਦਵਾਈ ਲੈ ਕੇ ਫੇਰ ਚੱਲ ਗਿਆ ਉਸ ਤੋਂ ਬਾਅਦ ਮੈਂ ਫੇਰ ਆਇਆ ਇੱਥੇ 12:30 ਤੇ ਸਰ ਇਹਨਾਂ ਨੇ ਮੈਨੂੰ ਆਖਿਆ ਕਿ ਡਾਕਟਰ ਸਾਹਿਬ ਤੁਹਾਨੂੰ ਨਾ ਸਵੇਰੇ ਮਿਲਣਗੇ ਇਸ ਟਾਈਮ ਨਹੀਂ ਮਿਲਣਾ ਤੇ ਮੈਂ ਸਰ ਇੱਥੋਂ ਲੈ ਕੇ ਫੇਰ ਇਹਨਾਂ ਨੇ ਮੈਨੂੰ ਆਖਿਆ ਕਿ ਮੋਟਰਸਾਈਕਲ ਤੇ ਲੈ ਜਾਓ ਇਹਨਾਂ ਦਾ ਇੱਕ ਬੰਦਾ ਵਾ ਇਹਨਾਂ ਨੇ ਮੈਨੂੰ ਆਖਿਆ ਕਿ ਤੁਸੀਂ ਮੋਟਰਸਾਈਕਲ ਤੇ ਲੈ ਜਾਓ ਤੇ ਸਰਕਾਰੀ ਹਸਪਤਾਲ ਚਲ ਜਾਓ ਨਾ ਸਾਰੇ ਇੱਥੋਂ ਗਿਆਵਾਂ ਲੈ ਕੇ ਤੇ ਅੱਗੇ ਜਾ ਕੇ ਨਾ ਮੈਂ ਉਹ ਉੱਥੋਂ ਕਿਤਾਕੀ ਗਿਆਵਾਂ ਤੇ ਬਾਤ ਹੈ ਨਾ ਕੇਸ ਉੱਥੇ ਹੋ ਗਿਆ ਰਾਜ ਜੀ ਹਾਂਜੀ ਛੜਕਤ ਹੈ ਜੀ ਹਾਂਜੀ ਫਿਰ ਫਿਰ ਕਿ ਉੱਥੋਂ ਫਿਰ ਆਪਾਂ ਬਾਤ ਚ ਕੀਤਾ ਐਂਬੂਲੈਂਸ 108 ਨੂੰ ਆਉਣਾ ਫਿਰ ਉਹ ਆਏ ਉਹਨਾਂ ਨੇ ਬਕਾਇਦਾ ਉੱਥੋਂ ਝੁੱਕ ਕੇ ਤਾਂ ਫਿਰ ਖੜਿਆ ਫਿਰ ਸਾਰਾ ਉਹਨਾਂ ਨੇ ਫਿਰ ਉੱਥੇ ਪੁੱਛਿਆ ਨੂੰ ਅੰਦੇ ਕਿ ਤੁਸੀਂ ਇੱਧਰ ਆਏ ਜੇਤੇ ਅੰਦੇ ਕਿ ਇਹ ਪਹਿਲਾਂ ਫਾਇਲਾ ਦੋ ਪਹਿਲਾਂ ਨਨਨ ਦਿਖਾਈਆਂ ਤਾਂ ਫਿਰ ਬਾਕੀ ਇਹਨਾਂ ਨੇ ਆਪਣਾ ਟ੍ਰੀਟਮੈਂਟ ਕੀਤਾ ਹਾਂਜੀ ਸਰ ਪਹਿਲਾਂ ਇਲਾਜ ਚੱਲਦਾ ਹੀ ਹਾਂਜੀ ਮਰੇ ਤਿੰਨੇ ਬੇਟੇ ਇੱਥੋਂ ਆਏ ਹਾਂਜੀ ਇਹ ਨਹੀਂ ਜੇ ਬੱਚੇ ਆ ਦੇਖੋ ਮਿਲੇ ਤੁਸੀਂ ਉਹਨਾਂ ਨੂੰ ਨਹੀਂ ਸਰ ਹੁਣ ਅੰਨੀ ਮੈਂ ਮਿਲਿਆ ਉਹ ਮਿਲੇ ਹੁਣ ਇਹ ਅੰਦਰੇ ਬੈਠੇ ਤੇ ਆ ਤੇ ਬਾਕੀ ਇਹ ਮੈਨੂੰ ਮਿਲੇ ਨਹੀਂ ਨਹੀਂ ਇੱਥੇ ਡਾਕਟਰ ਹੈ ਨਹੀਂ ਪਰ ਰਹਿਈ ਹੈ ਡਾਕਟਰ ਬਰਨਾ ਕੁਲਵਿੰਦਰ ਸਿੰਘ ਸਰ ਉਹ ਆਇਆ ਇਦਾਂ ਕਿ ਇਹ ਬੰਦਾ ਮੇਰੇ ਕੋਲ ਕੰਮ ਕਰਦਾ ਹੈ ਤੇ ਇਹਨੇ ਇਹਦੀ ਵਾਈਫ ਪਿਛਲੇ 8-9 ਮਹੀਨੇ ਤੋਂ ਉੱਥੇ ਦਵਾਈ ਲੈਣ ਡੇ ਪਟਾੜਾ ਹਸਪੀਟਲ ਤੋਂ ਕਾਫੀ ਪੈਸੇ ਲਵਾਏ ਨੇ ਆਲਟਰਾ ਸਾਊਂਡ ਪਸੰਦ ਨਹੀਂ ਆ ਇੱਥੋਂ ਕਰਾਓ ਇੱਥੋਂ ਕਰਾਓ ਕਮਿਸ਼ਨ ਤੇ ਚੱਕਰ ਚ ਆਪਣੀ ਆਪਣੇ ਬੰਦਿਆ ਕੋਲਟਰਾ ਸਾਉਂਡਾ ਕਰਾਈਆਂ ਇਹਨਾਂ ਨੇ ਪੈਸੇ ਵੀ ਲੱਗੇ ਰਾਤੀ ਇਹ ਲੈ ਕੇ ਆਇਆ ਇਹਨਾਂ ਨੇ ਟਾਈਮ ਦਿੱਤਾ ਜਨਵਰੀ ਦਾ ਕਿ ਬੱਚਾ ਹੋਊਗਾ ਜਨਵਰੀ ਚ ਪਰ ਇਹ ਦਸੰਬਰ ਚ ਹੀ ਹੋਇਆ ਇਹਨਾਂ ਨੂੰ ਖੁਦ ਡਾਕਟਰਾਂ ਨੂੰ ਵੀ ਪਤਾ ਕਿ ਕਦੋਂ ਬੱਚਾ ਹੋਣਾ ਪੂਰੇ ਟਾਈਮ ਦਾ ਇਹਨਾਂ ਨੂੰ ਵੀ ਪਤਾ ਇਹਨਾਂ ਨੇ ਡਿਗਰੀਆਂ ਕਾਦੀਆਂ ਲਈਆਂ ਨੇ ਫਿਰ ਇਹਨਾਂ ਰਤੀ ਇੰਜੈਕਸ਼ਨ ਵੀ ਲਗਾਏ ਨੇ ਦਵਾਈ ਵੀ ਦਿੱਤੀ ਹੈ ਇਹ ਦੁਬਾਰਾ ਦੋ ਵਰੀ ਆਇਆ ਵਾ ਫਿਰ ਇਹਨਾਂ ਨੇ ਡਾਕਟਰ ਸਾਹਿਬ ਨੂੰ ਫੋਨ ਕੀਤਾ ਡਾਕਟਰ ਇੱਥੇ ਆਇਆ ਨਹੀਂਗਾ ਮੌਕਾ ਮੌਜਦੇ ਮੌਕੇ ਤੇ ਆਉਣਾ ਚਾਹੀਦਾ ਈ ਡਾਕਟਰ ਨੂੰ ਬਿਲਕੁਲ ਨਹੀਂ ਜੇ ਆਇਆ ਇਹਨਾਂ ਦੀ ਡਿਲਰੀ ਸੜਕ ਤੇ ਹੋਈ ਆ ਦੋ ਮਲਾਜ਼ਮ ਪੁਲਿਸ ਮਲਾਜ਼ਮ ਜਿਨ੍ਹਾਂ ਨੇ ਇਹਨਾਂ ਦੇ ਨਾਲ ਹੈਲਪ ਕੀਤੀ ਆ 108 ਨੂੰ ਬੁਲਾਇਆ ਚੁੱਕ ਕੇ ਸਿਵਲ ਹਸਪੀਟਲ ਖੜਿਆ ਜਿਹੜਾ ਬੱਚਾ ਸੜਕ ਤੇ ਹੋਇਆ ਵਾ ਇਹਨਾਂ ਦੀ ਵਜ੍ਹਾ ਨਾਲ ਹੋਇਆ ਵਾ ਇਹਨਾਂ ਦਾ ਹੱਕ ਬਣਦਾ ਤੇ ਇਹਨਾਂ ਦੇ ਪੁਲਿਸ ਨੂੰ ਮੌਕੇ ਤੇ ਦੋ ਮੁਲਾਜ਼ਮ ਘੁੰਮੜੇ ਹੀ ਛੜਕਤੇ ਜਿਨ੍ਹਾਂ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਆ ਇਹਨਾਂ ਨੇ ਸਾਰੀ ਗੱਲ ਦੱਸੀ ਕਿ ਇਹਨਾਂ ਨੇ ਕੱਢਿਆ ਬਾਹਰ ਡਾਕਟਰ ਮੌਜੂਦ ਨਹੀਂ ਇੱਥੇ ਆਏ ਨਹੀਂ ਡਾਕਟਰ ਜਦਕਿ ਇਹਨਾਂ ਦੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ ਜੋ ਗੈਰ ਇਰਾਦਤਨ ਬੱਚੇ ਦੀ ਹੱਤਿਆ ਕਿ ਹੋਈ ਆ ਇਹਦੇ ਤੇ 302 ਤੇ 307 ਦਾ ਪਰਚਾ ਹੋਣਾ ਚਾਹੀਦਾ ਇਹਨਾਂ ਤੇ ਇਹ ਬਣਦੀ ਕਾਰਵਾਈ ਪੁਲਿਸ ਮੁਲਾਜ਼ਮਾਂ ਕਰਨੀ ਚਾਹੀਦੀ ਇਹਦੇ ਤੇ ਇਹ ਤੁਸੀਂ ਕਹਿੰਦੇ ਹੋ ਜਾਂ ਉਹ ਕਹਿ ਸਕਦੇ ਹਨ ਬਟ ਰਾਤ 12:30 1 ਵਜੇ ਇਹ ਐਮਰਜੈਂਸੀ ਆਇਆ ਹੈ ਜੋਦੋਂ ਕਿ ਇੱਥੇ ਡਾਕਟਰ ਦੀ ਅਵੇਲੇਬਿਲਿਟੀ ਉਸ ਟਾਈਮ ਨਹੀਂ ਹੈਗੀ ਠੀਕ ਹੈ ਆਡਾ ਜਿਹੜਾ ਮੋਟਵੇਂ ਲੜਕਾ ਉਹਨੇ ਬਾਹਰੋਂ ਹੀ ਕਹਿਤਾ ਸੀ ਇਹਨਾਂ ਨੂੰ ਪੇ ਨੂੰ ਤੁਸੀਂ ਸਿਵਲ ਹਸਪੀਟਲ ਆਜੋ ਇਸ ਟਾਈਮ ਡਾਕਟਰ ਸਾਹਿਬ ਨਹੀਂ ਹੈਗੇ ਇਹਨਾਂ ਕਹ ਕੇ ਉਹਨਾਂ ਨੇ ਇਹਨਾਂ ਨੂੰ ਭੇਜ ਦਿੱਤਾ ਠੀਕ ਹੈ ਅੱਗੇ ਕੀ ਵਾਪਰਿਆ ਸਾਨੂੰ ਇਸ ਬਾਰੇ ਨੂੰ ਅਗਰੇ ਤੁਹਾਡਾ ਕੰਟੀਨਿਊਟੀ ਤੁਹਾਡਾ ਪੇਸ਼ੈਂਟ ਸੀ ਨਾ ਪਰਮਨੈਂਟ ਰੂਮ ਵਿੱਚ ਰਹਿਣ ਦੀ ਕਿ ਮੌਕੇ ਤੇ ਜੇ ਬੱਚਾ ਡੇਵਰ ਹੋਣ ਵਾਲਾ ਸੀ ਜਾਂ ਕੁਝ ਵੀ ਸੀ ਐਮਰਜੈਂਸੀ ਦੀ ਐਂਬੂਲੈਂਸ ਵੀ ਉਹ ਇਹ ਯਾਤਰਾ ਵਿੱਚ ਜਾ ਸਕਦੀ ਸੀ ਐਮਰਜੈਂਸੀ ਤੇ ਆਪਾਂ ਜਦੋਂ ਵੀ ਕਾਲ ਕਰਦੇ ਆ 911 ਜਿਹੜੀ ਹੈਗੀ ਸਰਕਾਰੀ ਉਹਨੂੰ ਹੀ ਕਾਲ ਕਰਦੇ ਆ ਆਪਾਂ ਠੀਕ ਹੈ ਨਾ ਦੂਜੀ ਗੱਲ ਇਹ ਪੇਸ਼ੈਂਟ ਕੰਟੀਨਿਊਸਲੀ ਸਾਡੇ ਕੋਲ ਨਹੀਂ ਸੀ ਆ ਰਹੇ ਠੀਕ ਹੈ ਨਾ ਇਹਨਾਂ ਨੂੰ ਜਦੋਂ ਆਪਾਂ ਪਹਿਲਾਂ ਵੀ ਮਹੀਨਾ ਪਹਿਲਾਂ ਵੀ ਸਾਡੇ ਕੋਲ ਆਏ ਸੀਗੇ ਉਦੋਂ ਇਹਨਾਂ ਨੂੰ ਕਿਹਾ ਵੀ ਜਦੋਂ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਡੇਟਾ ਮੈਕਾ ਦਿਖਾ ਕੇ ਜਾਓ ਇਹ ਲੋਕ ਜਦੋਂ ਮੌਕੇ ਦੇ ਬਿਲਕੁਲ ਸਭ ਕੁਝ ਕੰਮ ਖਰਾਬ ਹੋ ਰੌਲਾਂਦਾ ਉਸ ਟਾਈਮ ਆਉਂਦੇ ਤੇ ਰਾਤ ਜਦੋਂ ਡਾਕਟਰ ਨਹੀਂ ਹੈਗਾ ਹਸਪੀਟਲ ਦੈਟ ਮੀਨਸ ਸਟਾਫ ਨਹੀਂ ਕਿਹਾ ਡਾਕਟਰ ਸਭ ਹਨੀ ਕੇ ਸਿਵਲ ਹਸਪੀਟਲ ਨੂੰ ਅਹੀਂ ਅੱਗੇ ਵੀ ਸਾਰੇ ਪੇਸ਼ੈਂਟ ਆਪਣੇ ਜਿਹੜੇ ਐਮਰਜੈਂਸੀ ਆਉਂਦੇ ਸਿਵਲ ਇਹ ਭੇਜਦੇ ਆਂ ਸਿਵਲਸ ਪਰਲੀ ਇੰਟਰਟੇਨ ਕਰਦੇ ਆਂ ਉਹਨਾਂ ਨੂੰ